ਕੇਜਰੀਵਾਲ ਜਿੰਦਾਬਾਦ। ਕੇਜਰੀਵਾਲ ਜਿੰਦਾਬਾਦ। ਕੇਜਰੀਵਾਲ ਜਿੰਦਾਬਾਦ। ਕੇਜਰੀਵਾਲ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਮੈਂ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਧਾਰੀਵਾਲ ਤੋਂ ਰਮੇਸ਼ ਮੇਸ਼ਾ।
ਜਿੰਦਾਬਾਦ।
ਇਹ ਬਹੁਤ ਮੰਦਭਾਗੀ ਘਟਨਾ ਹੈ ਕਿ ਜਿਹੜਾ ਜਿਹੜਾ ਅਪ- ਪ੍ਰਧਾਨ ਜਿਹੜੇ ਸੈਂਟਰ ਦੀ ਸਰਕਾਰ ਆ, ਉਹਨਾਂ ਜ਼ੋਰ ਜ਼ਬਰਦਸਤੀ ਦੇ ਨਾਲ ਜਿਹੜਾ ਆ ਉਹ ਅ, ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਜੇਲ੍ਹ ਦੇ ਅੰਦਰ ਕਰ ਦਿੱਤਾ, ਜਦ ਕਿ ਉਹ ਬਿਲਕੁਲ ਇਮਾਨਦਾਰੀ ਦੇ ਨਾਲ ਆਪਣੀ ਸਰਕਾਰ ਚਲਾ ਰਹੇ ਆ, ਜਿਸ ਦਾ ਤੁਹਾਨੂੰ ਸਾਰਿਆਂ ਨੂੰ ਪ੍ਰਮਾਣ ਹੈ। ਮੁਹੱਲਾ ਕਲੀਨਿਕ, ਬੱਸਾਂ 'ਚ ਕਿਰਾਇਆ ਲੇਡੀਜ਼ ਦਾ ਫ੍ਰੀ, ਹੋਰ ਬਹੁਤ ਸੁੱਖ ਸਹੂਲਤਾਂ ਦਿੱਤੀਆਂ ਉਹਨਾਂ ਨੇ ਦਿੱਲੀ 'ਚ ਤੇ ਪੰਜਾਬ 'ਚ ਵੀ। ਇਸ ਤੋਂ ਜਿਹੜੀ ਆ ਸੈਂ ਕੇਂਦਰ ਸਰਕਾਰ ਬੁਖਲਾਈ ਹੋਈ ਆ, ਕਿਉਂਕਿ ਉਹਨਾਂ ਨੇ ਦਿੱਲੀ ਤੋਂ ਬਾਅਦ ਪੰਜਾਬ 'ਚ ਵੀ ਰਾਜ ਕੀਤਾ ਔਰ ਇਸ ਤੋਂ ਅੱਗੇ ਅੱਗੇ ਜਿਹੜੇ ਆ ਵਧਦੇ ਜਾ ਰਹੇ ਆ ਔਰ ਥੋੜ੍ਹੇ ਸਮੇਂ ਵਿੱਚ ਜਿਹੜੀ ਇਹ ਪਾਰਟੀ ਨੈਸ਼ਨਲ ਪਾਰਟੀ ਹੋ ਗਈ ਆ। ਇਸ ਦਾ ਜਿਹੜਾ ਉਹਨਾਂ ਨੂੰ ਖਤਰਾ ਮਹਿਸੂਸ ਹੋਇਆ, ਇਸ ਕਰਕੇ ਉਹਨਾਂ ਝੂਠੇ ਪਰਚੇ ਦੇ ਵਿੱਚ ਜਿਹੜਾ ਇਹਨਾਂ ਨੂੰ ਜਿਹੜਾ ਇਹ ਸਿਆਸਤ ਦੀ ਖੇਡ ਹੀ ਹੈ ਜੀ। ਉਹਨਾਂ ਬਿਲਕੁਲ ਪਹਿਲਾਂ ਕੋਈ ਕਾਰਵਾਈ ਨਹੀਂ ਚਲਾਈ। ਜਿਹੜਾ ਗ੍ਰਿਫਤਾਰ ਕੀਤਾ, ਇਸੇ ਕਰਕੇ ਕੀਤਾ ਕਿਉਂਕਿ ਇੰਡੀਆ ਲੈਵਲ ਦਾ ਜਿਹੜਾ ਸਮਝੌਤਾ ਚੱਲ ਰਿਹਾ ਸੀ, ਉਹਦੇ ਵਿੱਚ ਖਰਚ ਖੱਲੜ ਪਾਉਣ ਵਾਸਤੇ ਇਹਨਾਂ ਨੇ ਇਹਨਾਂ ਦੀ ਗ੍ਰਿਫਤਾਰੀ ਕੀਤੀ ਆ। ਅਸੀਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਨਾਂ ਨੂੰ ਰਿਹਾ ਕੀਤਾ ਜਾਵੇ ਔਰ ਜਿਹੜਾ ਆ ਉਹ ਆਪਣੇ ਦੇਸ਼ ਦੀ ਸੇਵਾ ਕਰ ਸਕਣ।
ਮੈਂ Ramesh Kumar, S C cell district vice president. ਜਿਹੜਾ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਵਾ, ਇਹ ਬਿਲਕੁਲ ਝੂਠਾ ਗ੍ਰਿਫਤਾਰ ਕੀਤਾ ਉਹਨਾਂ ਨੇ। ਮੋਦੀ ਜਿਹੜਾ ਉਹ ਤਾਨਾਸ਼ਾਹੀ ਰਾਜ ਕਰ ਰਿਹਾ ਵਾ। ਜਿਹੜਾ ਵੀ ਲੀਡਰ ਤਾਂ ਉੱਠਦਾ ਵਾ, ਜਿਹਨੂੰ ਇਹਨੂੰ ਜਿਹਦੇ ਕੋਲ ਡਰ ਮਹਿਸੂਸ ਹੁੰਦਾ ਵਾ, ਉਹਨੂੰ ਚੁੱਕ ਕੇ ਅੰਦਰ ਕਰਨ ਦੀ ਕੋਸ਼ਿਸ਼ ਕਰਦਾ ਵਾ। ਹਰ ਲੀਡਰਾਂ ਨੂੰ ਈਡੀ ਦਾ ਡਰ ਵਿਖਾ ਕੇ ਤੇ ਉਹਨਾਂ ਨੂੰ ਅੰਦਰ ਕਰੀ ਜਾ ਰਿਹਾ ਵਾ। ਵੇਖੋ ਜੀ, ਅਰਵਿੰਦ ਕੇਜਰੀਵਾਲ ਨੇ ਝੂਠਾ ਗ੍ਰਿਫਤਾਰ ਕੀਤਾ ਵਾ, ਉਹਦੇ ਵਾਸਤੇ ਜਿਹੜੇ ਸਾਰੀ ਦੁਨੀਆ ਜਿਹੜੇ ਆਪ ਜਿਹੜੇ ਵਰਕਰ ਨੇ ਉਹ ਭੜਕ ਉੱਠੇ ਨੇ। ਭੜਕ ਉੱਠ ਕੇ ਉਹਨਾਂ ਨੇ ਧਰਨਾ ਦਿੱਤਾ ਵਾ। ਇਹੋ ਜਿਹੇ ਧਰਨੇ ਪੂਰੇ ਪੰਜਾਬ 'ਚ ਦਿੱਤੇ ਜਾ ਰਹੇ ਨੇ। ਦੁਨੀਆ ਬਹੁਤ, ਜਿਹੜੇ ਆਪ ਵਰਕਰ ਆ, ਬਹੁਤ ਸਾਰਿਆਂ ਨੂੰ ਪਤਾ ਵੀ ਇਹ ਨਜਾਇਜ਼ ਦਿੱਤਾ। ਪੂਰੇ ਹਿੰਦੁਸਤਾਨ 'ਚ ਇਹ ਗੱਲ ਬੜੀ ਮਾੜੀ ਪਾਈ ਗਈ ਆ।